ਅਸਤੀਫਾ ਦੀ ਵੀ ਮੰਗ ਜਿਹੜੀ ਹੈ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀਆਂ ਕਿਸੇ ਹੱਦ ਤੱਕ ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਔਰ ਜਿੰਨੀ ਕੁ ਮੈਨੂੰ ਜਾਂਦੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਦੀ ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਚੱਲਣਾ ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਸੀ ਸਿੰਘ ਜੀ ਸੇ ਬੋਲਨੇ ਤਾਂ ਕਿੰਨਾ ਕੁ ਦਬਾਅ ਆ ਇਸ ਟਾਈਮ ਮੈਂ ਤਾਂ ਦਬਾਅ ਮੁਕਤ ਹੈ ਜੀ ਤੇ ਬਾਕੀ ਇਹ ਬਾਕੀਆਂ ਦਾ ਮੈਨੂੰ ਪਤਾ ਨਹੀਂ ਸਿੰਘ ਸਾਹਿਬ ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਸੇਵਾਵਾਂ ਦੀ ਸਾਨੂੰ ਹਲੇ ਬਹੁਤ ਲੋੜ ਹੈ ਪਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ ਫਿਰ ਗਿਆਨੀ ਰਗਵੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ ਫਿਰ ਤਾਂ ਮੇਰੇ ਸਾਹਬ ਦਾ ਜਿਹੜਾ ਪੂਰਾ ਰੋਕਲ ਚੇਂਜ ਹੋ ਜਾਂਦਾ ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ ਉਹਨੂੰ ਕਿੱਦਾਂ ਦੇਖਦੇ ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਨਹੀਂ ਮੈਂ ਕੁਝ ਦੇਖਿਆ ਹੈਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੋਈ ਹੈ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ ਤਨਖਾਹ ਲਾਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾ ਕਹਿ ਸਕਦਾ ਕਿ ਪੰਥ ਸਿੰਘ ਸਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ ਸਭੋ ਦਇਆਪੂਰ ਸੀ ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੀ ਸੀ ਉਹਨਾਂ ਦੇ ਅੰਦਰ ਈਰਖਾ ਭਾਵ ਸੀ ਜਿਹੜਾ ਪ੍ਰਗਟ ਹੋਇਆ ਔਰ ਇਹ ਸਿੱਖ ਰਿਹਾ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵੋਇਲੈਂਸ ਹੋਇਆ ਸਭ ਕਿਸੇ ਨੰਬਰ ਦੇ ਮੈਂਬਰ ਦੇ ਵੈਕੀ ਬਣਾਏ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ ਉਹਨਾਂ ਦੀਆਂ ਯੂਨੀਅਨਾਂ ਉਹਨਾਂ ਦੇ ਧਰਮੇ ਦੇ ਦਿੱਤੇ ਜਾਂਦੇ ਪਰ ਇੱਕ ਕੌਮ ਦੇ ਇੰਨੇ ਵੱਡੇ ਅਹੁਦੇ ਤੇ ਤਨਨਾਤ ਸਿੰਘ ਸਭਾ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਐ ਇਹਨੂੰ ਕਿੱਦਾਂ ਦੇਖਦੇ ਹੋ ਮੈਂ ਤਾਂ ਅਕਾਲਪੁਰਖ ਤੇ ਭਰੋਸਾ ਰੱਖਦਾ ਮੈਨੂੰ ਪਤਾ ਹੈ ਯਕੀਨ ਹੈ ਪੂਰਾ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਸੀ ਗੁਰੂ ਪੰਥ ਲਈ ਕੀਤਾ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਹੈ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਹੈ ਜੋ ਵੀ ਕੀਤਾ ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲ ਪੁਰਖ ਜਾਣਦਾ ਹੈ ਉਹ ਸਿੱਖ ਸਾਹਿਬ ਜਿਸ ਤਰ੍ਹਾਂ ਰਕੀਰ ਸਿੰਘ ਉਹਨਾਂ ਦੀ ਅੱਜ ਵੀ ਅੜੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ ਤੁਹਾਨੂੰ ਵਾਪਸ ਲਿਆ ਜਾਵੇ ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ ਹਾਂ ਸਿੰਘ ਸਾਹਿਬ ਜਿਸ ਤਰ੍ਹਾਂ ਧਾਮੀ ਸਾਹਿਬ ਕਹਿ ਰਹੇ ਨੇ ਕਿ ਤਨ ਤਲਬ ਕੀਤਾ ਜਾਂਦਾ ਹੈ ਗੌਰ ਸਦਾ ਦਿੱਤੀ ਹੈ ਲੰਬੇ ਕਰਤਾ ਤਾਂ ਹੁਣ ਤਲਬ ਕਰਨਾ ਚਾਹੀਦਾ ਕਰ ਯਾਨੀ ਰਣਜੀਤ ਸਿੰਘ ਗੌਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਖੂ ਵੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਐ ਮੈਂ ਮناسب ਨਹੀਂ ਸਮਝਦਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਦਾ ਪਰ ਸੀਰ ਸਾਹਿਬ ਜਿਹੜੇ ਧਾਮੀ ਸਾਹਿਬ ਨੇ ਸੀਨੇ ਮੁਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਧਾਰਤੇ ਅਸਤੀਫਾ ਦੇ ਰਹੇ ਨੇ ਯਾਨੀ ਰਗਵੀਰ ਸਿੰਘ ਘਰਾਂ ਦੀ ਪੋਸਟ ਤੋਂ ਬਾਅਦ ਉਸ ਨੂੰ ਕਿਤਨਾ ਦੇਖਦੇ ਹੋ ਮੈਂ ਇਸ ਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ ਔਰ ਮੈਂ ਉਹਨਾਂ ਦੇ ਅੰਦਰ ਐਸਡੀਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ ਜਿੰਨਾ ਕਿ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ ਤੇ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ ਪਰ ਮੈਨੂੰ ਉਮੀਦ ਹੈ ਕਿ ਐਡਜਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ ਇਹ ਐਡਜਕਟਿਵ ਕਮੇਟੀ ਇਹ ਕਿਉਂ ਲੱਗ ਰਿਹਾ ਤੁਹਾਨੂੰ ਕਿਉਂਕਿ ਆਪਣੀ ਅਡਜੈਕਟੋ ਕਮੇਟੀ ਹੈ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਕਿ ਸਾਧਨ ਮੈਂਬਰੀ ਕਮੇਟੀ ਵੱਲੋਂ ਉਹਨਾਂ ਨੇ ਆਪਣੇ ਪੈਰ ਪਿੱਛੇ ਕਿਛੇ ਨੇ ਉਹ ਨਹੀਂ ਕਿਛਨੇ ਚਾਹੀਦੇ ਸੀ ਕਿਉਂਕਿ ਉਹ ਸੇਵਾ ਅਕਾਲ ਤਖਸਾਲ ਵੱਲੋਂ ਲੱਗੀ ਹੈ ਤੇ ਅਕਾਲ ਤਖਸਾਲ ਤੋਂ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਦੇਣਾ ਦੋਸਤ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ ਕੀ ਤਾਂ ਮੈਂ ਸਾਹਿਬ ਦਾ ਅਸਤੀਫਾ ਵੀ ਉਸ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ ਕਿ ਮੈਂ ਕੋਈ ਸਕ੍ਰਿਪਟ ਸਕ੍ਰਿਪਟ ਦੀ ਗੱਲ ਨਹੀਂ ਕੀਤੀ ਯਾ ਤਾਂ ਵੈਸੇ ਕਹਿਣਾ ਕਿ ਐਡਜੈਕਟਿਵ ਕਮੇਟੀ ਆਪੀ ਨਹੀਂ ਜਦੋਂ ਤੁਹਾਨੂੰ ਹਟਾਇਆ ਜਾਣਾ ਤੁਹਾਡੇ ਪ੍ਰਭੀਸ਼ੀ ਸੀ ਉਹ ਸਕ੍ਰਿਪਟ ਹੈ ਪੂਰੀ ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਹੈ ਨਾ ਜੀ ਸਟੋਰੀ ਲਿਖੀ ਜਾਂਦੀ ਹੈ ਪਾਤਰ ਚੁਣੇ ਜਾਂਦੇ ਆ ਤੇ ਫਿਰ ਉਹਨਾਂ ਪਾਤਰਾਂ ਨੂੰ ਡਾਇਲੋਗ ਦਿੱਤੇ ਜਾਂਦੇ ਆ ਉਹ ਸਾਰਾ ਕੁਝ ਐਂਦਾ ਹੀ ਹੋਇਆ ਕਨਕਲੂਜਨ ਜਿਹੜਾ ਕੱਟਿਆ ਜਾ ਤੂੰ ਲੱਗਦਾ ਜਿਹੜਾ ਤਾਂ ਬਿਦਾਬਦਾ ਸੀਵਾ ਕਿ ਉਸੇ ਸਟੋਰੀ ਦਾ ਅਗਲਾ ਸ਼ਾਦ ਪਾਟ 3 ਵੀ ਆ ਜੇ ਜੀ ਮੇਰੇ ਸਰਸਤ ਸਿੰਘ ਵਟੋਆ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਣਾ ਜੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ ਜੀ ਮर्याਦਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਹੈ ਉਹ ਜਿੱਥੇ ਦਾ ਸ਼ਾਹ ਨੂੰ ਸੈਕ ਕਰ ਸਕਦੀ ਹੈ ਜਦਕਿ ਗਿਆਨੀ ਭਗਤ ਸਿੰਘ ਉਹਨਾਂ ਨੇ ਕਿਹਾ ਕਿ ਉਹ ਨਹੀਂ ਕਰ ਸਕਦੀ ਅਸਲ ਚ ਮर्याਦਾ ਕੀ ਹੈ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਕੀ ਕਾਲਜ ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ ਪਰ ਚੰਗਾ ਵੀ ਇਹ ਸੀ ਪਦਵੀ ਦੀ ਸਨਮਾਨ ਸੀ ਇਹ ਜੇ ਕੋਈ ਮੇਰੇ ਖਿਲਾਫ ਸਕਾਈਪ ਵੀ ਸੀ ਤੇ ਉਹਦਾ ਜਿਹੜਾ ਜਾਂਚ ਪੜਤਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਹੈਡ ਗ੍ਰੰਟੀ ਜਾਂ ਜਾਇਦਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸਿਵਾਵਾਂ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ 1998-96 ਦੀ ਸ਼ਾਇਦ ਗੱਲ ਹੈ ਉਦੋਂ ਕੋਈ ਪੜਤਾਲਿਆ ਤੁਹਾਡੇ ਉੱਤੇ ਕਮੇਟੀ ਨਹੀਂ ਬਿਠਾਈ ਗਈ ਸੀ ਕੋਈ ਸੀ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀ 2007 ਦੇ ਵਿੱਚ ਚਾਹੁੰਦੇ ਕਿ ਫਿਰ 18 ਸਾਲਾਂ ਬਾਅਦ ਇਹ ਬਿਲਕੁਲ ਜੀ ਹੁਣ ਆ ਤਾਂ ਮੈਂ ਰਗੂਜੀਤ ਸਿੰਘ ਮਿਰਕ ਤੇ ਇਲਜ਼ਾਮ ਲਾ ਦਿੰਨਾ ਹੈ ਕਿ ਉਹ ਐਨਆਰਆਈ ਸਰਾਬ ਬਣੀ ਹੈ ਉਹਦੇ ਵਿੱਚ ਘਪਲੇ ਲੰਗਰ ਬਣਿਆ ਉਹਦੇ ਚ ਕਬਲੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ 18 20 ਸਾਲ ਪਹਿਲਾਂ ਲੰਗਰ ਬਣਿਆ 18 20 ਸਾਲ ਪਹਿਲਾਂ ਸਰਾ ਬਣੀ ਹੈ ਮੈਂ ਐਪਲੀਕੇਸ਼ਨ ਮੂਵ ਕਰ ਦੇਣਾ ਹੈਗਾ ਤੇ ਕੀ ਇਹ ਜਾਂਚ ਕਰਵਾਉਣਗੇ ਕਿਹੜੀ ਸਰਾ ਕਿਹੜੀ ਸਰਾ ਸਾਰਾ ਗੜੀ ਸਰਾ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚਾਈਨਾ ਤੋਂ ਲਿਆਂਦੇ ਗਏ ਤੇ 4 ਦਿਨ ਨਹੀਂ ਚੱਲੇ ਫਰਨੀਚਰ ਜਿਹੜਾ ਹੈਗਾ ਲੱਕੜ ਦਾ ਉਹ ਚਾਈਨਾ ਤੋਂ ਲਿਆਂਦਾ ਗਿਆ ਤੇ ਉਹ 4 ਦਿਨ ਨਹੀਂ ਚੱਲਿਆ ਹੈਗਾ ਤੇ ਲੰਗਰ ਦਾ ਜਿਹੜਾ ਅਸਟੀਮੇਟ 5 ਕਰੋੜ ਦਾ ਸੀ ਤੇ 22 23 ਕਰੋੜ ਦਾ ਬਣਿਆ ਉਹ ਵੀ ਅਧੂਰਾ ਛੱਡ ਕੇ ਕੰਪਨੀ ਭੱਜ ਗਈ ਕੌਣ ਜ਼ਿੰਮੇਵਾਰ ਹੈ ਹਰਿਆਣੇ ਦੇ ਵਿੱਚ 7 ਕਰੋੜ ਰੁਪਇਆ ਲਾ ਕੇ ਜੀ ਉਹ 7 ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ ਇਹਦੀਆਂ ਪੜਤਾਲ ਨਹੀਂ ਹੋਣੀ ਚਾਹੀਦੀ ਇਹਦੀ ਮੈਂ ਬਹੁਤ ਵੱਡੀ ਗੱਲ ਕੀ ਤੁਹਾਡਾ ਤਾਂ ਮੈਟਰ ਵੀ ਨਿੱਜੀ ਸੀ ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਥਾ ਦੇ ਨਾਲ ਮੈਂ ਮੈਂ ਤੁਹਾਨੂੰ 20 ਇਹੋ ਜਿਹੇ ਮਸਲੇ ਕਣਾ ਦੇਣਾ ਹੈਗਾ ਜਿਹਦੀ ਪੜਤਾਲ ਹੋਣੀ ਚਾਹੀਦੀ ਹੈ ਜੇ ਪੜਤਾਲ ਹੋਵੇ ਮੈਂ ਦਾਅਵੇ ਨਾ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਬਰਸਾਲ ਕਰਦੇ ਸੀ ਏਕ ਡੈਰੀ ਖੜੇ ਹੋਣਗੇ ਇੱਕ ਦਿਨ ਤੋਂ ਤੁਹਾਡੇ ਸਿਰ ਪਹਿਲਾਂ ਇੰਦਾਮ ਲੱਗਾ ਕਿ ਪੰਜਾਬ ਨਾਲ ਯਾਰੀ ਆਪਾਂ ਸਭ ਵੀ ਕਰ ਚੁੱਕੇ ਹਾਂ ਪਰ ਹੁਣ ਬੇਚਰਚਾਵਾਂ ਨੇ ਕਿ ਅਕਾਲੀ ਭਾਜਪਾ ਗੱੜਜੋੜ ਹੋਣ ਦੀਆਂ ਤਿਆਰੀਆਂ ਨੇ ਔਰ ਕੱਲ ਦੀਆਂ ਕੁਝ ਤਸਵੀਰਾਂ ਵੀ ਸਾਰਿਆਂ ਨੇ ਦੇਖੀਆਂ ਮੈਂ ਤਾਂ ਹੁਣ ਜੀ ਬ੍ਰੇਕਫਾਸਟ ਕਰਕੇ ਆਏ ਹਾਂ ਸਰਦਾਰ ਗੁਰਪ੍ਰਤਾਪ ਸਿੰਘ ਟਿੱਕਾ ਦੇ ਘਰ ਤੇ ਉਹ ਵੀ ਕੱਲ ਉਹਦੇ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਤੋਂ ਨੇ ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਕਿ ਬਾਬਾ ਮਹਾਰਾਜ ਸਿੰਘ ਦੇ ਕਈ ਸ਼ਸਤਰ-ਬਸਤਰ ਉਹਨਾਂ ਦੇ ਘਰੇ ਰਹਿਏ ਨੇ ਮੈਂ ਤਾਂ ਵੈਸੇ ਇਸ ਕਰਕੇ ਗਿਆ ਸੀ ਕਿ ਭਾਈ ਡੈਪੂਟੇਸ਼ਨ ਤੇ ਬੜਾ ਲੰਮਾ ਸਮਾਂ ਹੋ ਗਿਆ ਤੈਨੂੰ ਭਾਜੀਪੀ ਚ ਗਏ ਨੂੰ ਵਾਪਸ ਆ ਜਾ ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਬਾਬਾ ਮੈਂ ਹਰਾ ਸਿੰਘ ਦੇ ਪਰਿਵਾਰ ਚ ਉਹਨਾਂ ਦੇ ਤਾਂ ਸ਼ਾਸਤਰਾ ਬਸਤਰ ਪਏ ਨੇ ਮਹਾਰਾਜ ਦੇ ਮੈਂ ਉਹਨਾਂ ਦੇ ਪਰ ਸਮਝੋ ਕਿ ਜੇ ਗੜ ਜੋੜ ਹੁੰਦਾ ਤਾਂ ਪੰਜਾਬ ਦੇ ਹੀ ਉਹਦੇ ਵਿੱਚ ਭਲਾਈ ਆ ਕਿਉਂਕਿ ਪਹਿਲਾਂ ਵੀ ਕਾਫੀ ਮੈਨਰੇ ਬਾਰੇ ਕੁਝ ਨਹੀਂ ਮੈਨੂੰ ਪਤਾ ਸਿੰਘ ਸਾਹਿਬ ਇੱਕ ਤਾਂ ਅਸਤੀਫਾ ਤਾਂ ਚਲੋ ਐਸਡੀਪੀਸੀ ਦੇ ਪ੍ਰਧਾਨ ਨਾ ਦੇ ਦਿੱਤਾ ਕਿ ਸੱਤ ਮੈਂਬਰ ਦੀ ਅੰਦਰਲੀ ਕਮੇਟੀ ਦਾ ਵੀ ਦਿੱਤਾ ਜਿਹੜੀ ਅਕਾਲ ਤੱਕ ਸਰਵਿਸ ਉਹ ਨਹੀਂ ਦੇਣਾ ਚਾਹੀਦੀ ਸੀ ਉਹ ਕਾਲ ਤੱਕ ਸਾਡੀ ਸੇਵਾ ਉਹ ਝੋਲੀ ਪਾ ਕੇ ਹਰ ਸਿੱਖ ਏ ਰਗੂਜੀਤ ਸਿੰਘ ਵਰਕ ਜੀ ਤੁਸੀਂ ਪੂਰੇ ਹਰਿਆਣੇ ਦੇ ਬੱਚੇ-ਬੱਚੇ ਨੂੰ ਪੁੱਛ ਲਓ ਦੀ ਹਰਿਆਣਾ ਕਮੇਟੀ ਬਣ ਮੈਂ ਤਾਂ ਕਹਿੰਦਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰਗੂਜੀਤ ਸਿੰਘ ਵਰਕ ਦਾ ਪੁੱਤ ਜਿਹੜਾ ਨਾ ਕਰਨਾਲ ਚੌਂਕ ਦੇ ਵਿੱਚ ਲਾਉਣਾ ਚਾਹੀਦਾ ਉਹਨੇ ਹਰਿਆਣਾ ਕਮੇਟੀ ਬਣਾਈ ਸਾਹਿਬ ਵੀ ਸਾਹਿਬ ਕਹੋ ਜਦੋਂ ਪ੍ਰੈਸ ਕਾਨਫਰੈਂਸ ਸ਼ੁਰੂ ਹਰਿਆਣਾ ਕਮੇਟੀ ਦੇ ਵਿੱਚ ਜ਼ਿੰਮੇਵਾਰ ਮੰਨਦੇ ਹੋ ਹਰਿਆਣਾ ਕਮੇਟੀ ਬਣਨ ਵਾਸਤੇ ਕਿਹਨੂੰ ਜ਼ਿੰਮੇਵਾਰ ਮੰਨਦੇ ਤੁਸੀਂ ਰਗੂਜੀਤ ਸਿੰਘ ਵਰਕ ਉਹਦਾ ਬੋਤ ਲਾਉਣਾ ਚਾਹੀਦਾ ਕਰਨਾਲ ਦੇ ਵਿੱਚ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿਹਦੇ ਕਰਕੇ ਹਰਿਆਣਾ ਕਮੇਟੀ ਬਣੀ ਫਿਰ ਕਾਲੀ ਜ ਸਿੱਖਾਂ ਦੇ ਮੰਨ ਦੇ ਵਿੱਚ ਅਤਰਾਜ ਹੋਇਆ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਇਸ ਕਰਕੇ ਸਾਨੂੰ ਵੱਖਰੀ ਕਮੇਟੀ ਚਾਹੀਦੀ ਹੈ ਉਹ ਜ਼ਿਆਦਤੀ ਕਿਸ ਕਾਰਨ ਹੋ ਰਹੀ ਸੀ ਇਹਦੀ ਪੜਤਾਲ ਕਰੋ ਤੇ ਸਾਹਮਣੇ ਕੌਣ ਆਊਗਾ ਜੀ ਰਗੂਜੀ ਸੁਧਰ ਕਾ ਇਹ ਇਹਨਾਂ ਨੇ ਤਿਆਰ ਕੀਤਾ ਰਗੂ ਮਿਰਕੁਣਾ ਨੇ ਫਿਰ ਬਿਲਕੁਲ ਜੀ ਉਹ ਸਾਰੇ ਤੁਸੀਂ ਹਰਿਆਣਾ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਕਿ ਕੌਣ ਜ਼ਿੰਮੇਵਾਰਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਸਿੰਘ ਸਾਹਿਬ ਤੁਸੀਂ ਬਾਰ-ਬਾਰ ਕਹਿੰਦੇ ਹੋ ਕਿ ਜਿਹੜਾ ਇਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ ਇਹ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਪ੍ਰੋਮੀਨੈਂਟਲੀ ਤੁਸੀਂ ਸਾਹਮਣੇ ਆਏ ਹੋ ਲਗਾਤਾਰ ਜਥੇਦਾਰ ਸਾਫ ਥੋੜਾ-ਬਹੁਤ ਇੱਕ ਅੱਧਾ ਵਿਆ ਇਹਲੇ ਬਹੁਤ ਵਾਰ ਹੋ ਚੁੱਕਾ ਤੁਸੀਂ ਇਹ ਗੱਲ ਕਹੀ ਵੀ ਹੈ ਪਬਲੀਕਲੀ ਲੇਕਿਨ ਮੈਂ ਕਹਿਣਾ ਚਾਹਣਾ ਕਿ ਬਦਾਂਤੀ ਸਾਹਿਬ ਦੇ ਸਮੇ ਇੱਕ ਕਲੜਾ ਤਿਆਰ ਹੋਇਆ ਸੀਗਾ ਕਿ ਇੱਕ ਜਿਹੜੀ ਮਰਿਆਦਾ ਫਿਕਸ ਕੀਤੀ ਜਾਵੇ ਐਸਜੀਪੀਸੀ ਨੂੰ ਲਾਂਭੇ ਕੀਤਾ ਜਾਵੇ ਇਹਨੇ ਆ ਚੀਜ਼ਾਂ ਤੋਂ ਸਿੰਘ ਸਹਿਬਾਨਾ ਦੀ ਨਿਯੁਕਤੀ ਹਾਂ ਇਹ ਕਈ ਸਾਲਾਂ ਤੋਂ ਮੰਗ ਉੱਤੇ ਆ ਰਹੀ ਹੈ ਕਿ ਨਿਯੁਕਤੀ ਦੇ ਸੇਵਾ ਮੁਕਤੀ ਹੋਈ ਜਾ ਰਹੀ ਹੈ ਇਸ ਦੇ ਪਿੱਛੇ ਕੀ ਸਾਰੇ ਸ਼ਰਤਾਂ ਕੌਣ ਹੈ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਜੀ ਉਹ ਇਹ ਹੈ ਕਿ ਜਥੇਦਾਰ ਜੋਗਿੰਦਰ ਸਿੰਘ ਜੀ ਬਦਾਂਤੀ ਦੇ ਇੱਕ ਐਸਜੀਪੀਸੀ ਨੂੰ ਲਿਖਿਆ ਸੀ ਹੁਕਮਨਾਮਾ ਕਰਕੇ ਭੇਜਿਆ ਸੀ ਕਿ ਜਥੇਦਾਰ ਦੀ ਸੇਵਾ ਮੁਕਤੀ ਨਿਯੁਕ ਔਰ ਜਦੋਂ ਮੈਂ ਇਹ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 2018 ਦੇ ਵਿੱਚ ਸੇਵਾ ਸੰਭਾਲੀ ਸੀ ਤਾਂ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸਪੀਸੀ ਨੂੰ ਗਈਆਂ ਨੇ ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਨਮਾਨ ਕਰਦੇ ਆ ਚਾਹੇ ਸਿੱਖ ਪਾਕਿਸਤਾਨ ਦਾ ਹੋਵੇ ਚਾਹੇ ਸਿੱਖ ਅਮਰੀਕਾ 'ਚ ਚਾਹੇ ਸਿੱਖ ইংল্যান্ড ਚਾਹੇ ਸਿੱਖ ਸਾਊ ਇਹ ਜਥੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਤ ਹੈ ਇਹ ਅੱਜ ਸ਼ੰਭੂ ਬਾਡਰ ਤੱਕ ਸਿਮਟ ਕੇ ਰਹਿ ਗਈ ਹੈ ਤੇ ਉਹ ਪੋਸਟ ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜੀ ਨੂੰ ਮਾਨਤਾ ਦਿੰਦੇ ਆ ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜਾ ਜਿਹਦੀ ਹੱਦ ਜਿਹੜੀ ਆ ਅੱਜ ਸ਼ੰਭੂ ਬਾਟ ਤੇ ਮੁੱਕ ਗਈ। ਇਸ ਦਾ ਮੇਰੇ ਤਾਜ਼ਾ ਅਪਡੇਟ ਆ ਰਹੀ ਹੈ ਕਿ ਕਿਰਪਾਲ ਸਿੰਘ ਬਡੁੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਦਿੱਤਾ। ਹੁਣ ਇਹ ਲੇਟੈਸਟ ਜੀ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ। ਪਰ ਮੈਂ ਇਹ ਫੇਰ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸੇਵਾ ਝੋਲੀ ਪਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪਾਈ ਥੋੜੀ ਭਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ ਜਦੋਂ ਤੁਸੀਂ ਕਹਿ ਰਹੇ ਕਿ ਦੁਨੀਆ ਭਰ ਦੇ ਜਿਹੜੇ ਸਿੱਖਣੇ ਜਥੇਦਾਰਾਂ ਨੂੰ ਸਮਰਪਿਤ ਹੁੰਦੇ ਨੇ ਇੱਕ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਉਹ ਵੀ ਜਥੇਦਾਰਾਂ ਵੱਲੋਂ ਰਿਲੀਜ਼ ਕੀਤਾ ਗਿਆ ਉਹ ਕਿਉਂ ਹੋਊਗਾ ਇੰਟਰਨਲ ਮੈਟਰ ਨੇ ਜਦੋਂ ਬੰਦ ਇਕੱਠਾ ਹੋਏਗਾ ਤੇ ਇਸ ਮਸਲੇ ਦੇ ਉੱਤੇ ਚਰਚਾ ਹੋ ਸਕਦੀ ਹੈ ਇਹ ਵਿਦਵਾਨਾਂ ਦਾ ਵਿਸ਼ਾ ਜਥੇਦਾਰ ਸਾਹਿਬ ਅਸੀਂ ਦੇਖਿਆ ਜਿਵੇਂ ਇਹ ਚੱਲ ਰਿਹਾ ਹੈ ਸਿਸਟਮ ਤੁਸੀਂ ਸਟੇਜਾਂ ਤੋਂ ਵੀ ਹੁਣ ਬਾਦਲ ਪਰਿਵਾਰ ਦਾ ਵੀ ਨਾਮ ਲੈ ਰਹੇ ਹੋ ਕਈ ਚੀਜ਼ਾਂ ਤੁਸੀਂ ਸਾਹਮਣੇ ਕਿ ਇੱਕ ਪਰਿਵਾਰ ਨੂੰ ਜਾਂ ਇੱਕ ਵਿਅਕਤੀ ਨੂੰ ਬਚਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ ਹੈ ਤੁਸੀਂ ਲਾਂਬੇ ਹੋ ਚੁ ਤਾਂ ਕਿ ਉਹਨਾਂ ਦੀ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੀਜਾ ਚੈਪਟਰ ਤੁਸੀਂ ਕਹਿ ਰਹੇ ਹੋ ਕੋਈ ਮਿਸਾਲ ਪੈਦਾ ਕਰਨੀ ਚਾਹੋਗੇ ਜਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਸਿੰਘ ਸਾਹਿਬ ਤੁਹਾਡੀ ਜਗ੍ਹਾ ਤੇ ਹੋਰ ਵੀ ਆਉਣਗੇ ਉਹ ਕਿਸ ਤਰ੍ਹਾਂ ਕੰਮ ਕਰਨ ਕਿਸ ਤਰ੍ਹਾਂ ਸਿੱਖ ਕੌਮ ਨੂੰ ਸੇਧ ਦੇਣ ਨਾ ਕਿਸੇ ਪਰਿਵਾਰ ਦੇ ਹੋ ਕੇ ਕੋਈ ਅਜਿਹੀ ਗੱਲ ਕਹਿਣਾ ਚਾਹੋਗੇ ਕਿਉਂਕਿ ਕਈ ਆਏ ਕਈ ਜਾਣੇ ਨੇ ਔਰ ਵੀ ਆਉਣੇ ਨੇ ਸਿੰਘ ਸਾਹਿਬ ਪਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਪਹਿਲਾਂ ਵੀ ਚੱਲਦਾ ਰਿਹਾ ਸੀਗਾ ਹੁਣ ਵੀ ਚੱਲ ਰਿਹਾ ਹੈ ਧਾਮੀ ਸਾਹਿਬ ਵੀ ਚਲੇ ਗਏ ਨੇ ਹੋਰ ਵੀ ਆਉਣਗੇ ਹੋਰ ਵੀ ਜਾਣਗੇ ਪਰ ਕੋਈ ਸਿੰਘ ਸਾਹਿਬ ਇਹ ਜ਼ਰਤ ਕਰ ਸਕਦੇ ਨੇ ਕਿ ਇਸ ਨੂੰ ਲਾਂਭੇ ਕੀਤਾ ਜਾ ਸਕੇ ਸਿਆਸਤ ਨੂੰ ਇੱਥੋਂ ਇਹ ਹੀ ਵੱਡਾ ਸਵਾਲ ਹੈਗਾ ਅਸੀਂ ਇਹੋ ਹੀ ਗੱਲ ਲੈ ਕੇ ਪਿੰਡ ਪਿੰਡ ਜਾਣ ਦਾ ਮਨ ਬਣਾਇਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਿਹੜੀ ਜੱਥੇਬੰਦੀ ਹੈ ਕੌਣ ਦੇ ਕੇ ਬਣੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਗਵਾਈ ਦੇ ਵਿੱਚ ਪੂਰੀ ਦੁਨੀਆ ਦੇ ਸਿੱਖਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਦੋਂ ਜਥੇਦਾਰ ਦੀ ਚੋਣ ਦੇ ਵਿਧੀ ਵਿਧਾਨ ਬਣਨਗੇ ਤੇ ਮੈਨੂੰ ਲੱਗਦਾ ਹੈ ਕਿ ਇਸ ਸਮੱਸਿਆ ਦਾ ਹੱਲ ਹੋ ਜਾਏਗਾ ਸਿੰਘ ਸਾਹਿਬ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਬਾਦਲ ਪਰਿਵਾਰ ਨੂੰ ਸਿਰਫ ਬਚਾਉਣ ਵਾਸਤੇ ਜਾਂ ਬਾਦਲ ਪਰਿਵਾਰ ਦੀ ਹੋਂਦ ਰੱਖਣ ਵਾਸਤੇ ਜਿਹੜਾ ਸਾਰਾ ਡਰਾਮਾ ਜਿਹੜਾ ਉਹ ਰਚਿਆ ਜਾ ਰਿਹਾ ਹੈ ਉਹ ਤਾਂ ਮੈਂ ਵੀ ਕੱਲ ਲਿਖਿਆ ਜੀ ਇੱਕ ਵਿਅਕਤੀ ਵਿਸ਼ੇਸ਼ ਦੀ ਸਿਆਸਤ ਨੂੰ ਬਚਾਉਣ ਵਾਸਤੇ ਸੰਸਥਾਵਾਂ ਨੇ ਪੇਤਲਾ ਕੀਤਾ ਜਾ ਰਿਹਾ ਹੈ ਸਿੰਘ ਸਾਹਿਬ ਤੁਸੀਂ ਦੋ ਤਰੀਕ ਨੂੰ ਜਿਹੜਾ ਫੈਸਲਾ ਕੀਤਾ ਸੀ ਉਹਦੇ ਚੋਂ ਇਕਾਲੀ ਦਾ ਨੂੰ ਇਕੱਠੇ ਕਰਨ ਦਾ ਫੈਸਲਾ ਕੀਤਾ ਸੀ ਕਿ ਇਕਾਲੀ ਦਾ ਲ ਇੱਕ ਹੋ ਜਵੇ ਬਾਕੀ ਸਾਰੇ ਆਪਣੇ ਚੁੱਲ੍ਹੇ ਚੌਕੇ ਸੰਭ ਲੈਣ ਇਕ ਇਕੱਠਾ ਕਰਨ ਦੇ ਵਿੱਚ ਕਿੰਨਾ ਗਰੋਲ ਅਦਾ ਕਰੋਗੇ ਕਿਉਂਕਿ ਫੈਸਲਾ ਤੁਹਾਡੇ ਉੱਤੇ ਉਨ੍ਹਾ ਦਿੱਤਾ ਗਿਆ ਹੁਣ ਤੁਸੀਂ ਇੱਕ ਜ਼ਿੰਮੇਵਾਰੀ ਵੱਖਰੀ ਸੰਭਾਲ ਲਈ ਪੰਥਰੋਂ ਨਾਲ ਲੈ ਕੇ ਜੈਤੋ ਸਾਹਿਬ ਇੱਥੇ ਇਹਦੇ ਨਾਲ ਹੀ ਮੈਂ ਇੱਕ ਚੀਜ਼ ਜੋੜ ਦਿੰਦਾ ਤੁਸੀਂ ਕਾਫੀ ਹੋਕਾ ਦਿੰਨੇ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਅਸੀਂ ਬੜੀ ਵਾਰ ਸੁਣਿਆ ਤੁਸੀਂ ਸ੍ਰੀ ਕਾਲਕਟਕ ਸਾਹਿਬ ਦੀ ਫਸੀਲ ਤੋਂ ਵੀ ਦਿੰਦੇ ਹੋ ਇਹ ਪਾੜ ਕਿਸ ਤਰ੍ਹਾਂ ਪੈ ਗਿਆ ਤੁਹਾਡੇ ਵਿੱਚ ਜਾਂ ਬਾਦਲਾਂ ਦੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਇਹ ਗੱਲ ਇਹ ਜਿਸ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਜਿਹੜਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਉਸ ਨੂੰ ਲੈ ਕੇ ਕਿਤੇ ਖਫਾ ਜਿਹੜਾ ਹੈ ਦੋ ਪਾਰ ਹੋਏ ਨੇ ਦੇਖੋ ਅਸੀਂ ਸਿਰਫ ਤੇ ਸਿਰਫ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕੀਤੀ ਹੈ ਸਾਡੇ ਕੋਈ ਕਿਸੇ ਪਰਿਵਾਰ ਨਾਲ ਲੰਜਜ ਨਿੱਜੀ ਦੁਸ਼ਮਣੇ ਬਿਲਕੁਲ ਨਹੀਂ ਹੈ ਪੰਥਕ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੋਇਆ ਹੈ ਔਰ ਮੇਰਾ ਇਕੱਲੇ ਦਾ ਹੁਕਮਨਾਮਾ ਨਹੀਂ ਹੈ ਉਹ ਪੰਥ ਸਿੰਘ ਸਹਿਬਾਨ ਦੀ ਸਰਬਸੰਮਤੀ ਦੇ ਨਾਲ ਹੋਇਆ ਹੁਕਮਨਾਮਾ ਹੈ ਇਸ ਕਰਕੇ ਜਿਹੜਾ ਇਹ ਕਹਿਣਾ ਕਿ ਇਕੱਲਾ ਮੈਂ ਹੀ ਉਹਦਾ ਜ਼ਿੰਮੇਵਾਰ ਹਾਂ ਇਹ ਬਿਲਕੁਲ ਜਿਹੜਾ ਕੋਰਾ ਝੂਠ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਕੇ ਪੰਥ ਸਿੰਘ ਸਹਿਬਾਨਾਂ ਦੀ رائے مشਵਰੇ ਤੋਂ ਬਾਅਦ ਇਹ 2 ਦਸੰਬਰ ਦਾ ਹੁ ਉਹ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਕਿਸੇ ਨਾਲ ਕੋਈ ਲਾਕ ਡਾਕ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਜਿਹੜਾ ਕਾਲੀਦਾਨ ਨੂੰ ਇਕੱਠਾ ਕਰਦਾ ਸੱਦਿਆ ਕਾਲੀਦਾਨ ਨੂੰ ਇਕੱਠਾ ਕਰਨ ਦਾ ਇੱਕ ਕਰਨ ਦਾ ਜਿਹੜਾ ਤੋਂ ਤੋਂ ਆਪ ਹੁਕਮ ਨਾ ਮਾਇਆ ਉਹਦੇ ਕਿਨਾਰੇ ਉਹਨਾਂ ਦਾ ਕਰੂ ਉਹਨਾਂ ਨੂੰ ਸੱਦਿਆ ਜਾਂਦਾ ਜਿਨ੍ਹਾਂ ਨੇ ਨਹੀਂ ਤੁਸੀਂ ਦੇਖੀ ਸਾਡਾ ਕੀ ਰੋਲ ਹੈ ਕਾਲੀਦਾਨ ਨੂੰ ਇਕੱਠਾ ਕਰਨ ਦੇ ਲਈ ਇਹ ਕੋਸ ਤਾਂ ਹੋਕਾ ਦੇਣਾ ਜੀ ਸਾਡਾ ਚੌਕੀਦਾਰ ਦਾ ਕੰਮ ਹੁੰਦਾ ਜੀ ਹੋਕਾ ਦੇਣਾ ਹੈ ਇਹ ਹੁਣ ਪੰਥ ਨੇ ਦੇਖਣਾ ਜੀ ਇਕੱਠੇ ਹੋ ਕੇ ਰਾਸੀ ਹੋਣ ਸਿੱਖਾਂ ਦੀ ਬਚਾਉਣੀ ਹੈ ਜਿੱਨੇ ਸਿੰਘ ਸਾਹਿਬ ਗੋਹਰ ਸਾਹਿਬ ਦਾ 22 ਨਵੰਬਰ 2022 ਨੂੰ ਪੰਥ ਤੋਂ ਛੇਕੇ ਜਾ ਚੁੱਕੇ ਨੇ ਤਖਤ ਸਾਹਿਬ ਦੇ ਹੁਕਮਨਾਮੇ ਦੇ ਮਤਲਬ ਕੀ ਇੱਕ ਛੇਕੇ ਹੋਏ ਵਿਅਕਤੀ ਨੂੰ ਪੰਥਕ ਪਾਰਟੀ ਦਾ ਮੁਖੀ ਆਪਣੇ ਪਰਿਵਾਰਕ ਫੰਕਸ਼ਨਾਂ ਤੇ ਬੁਲਾ ਸਕਦਾ ਨਹੀਂ ਮर्याਦਾ ਨਹੀਂ ਕਹਿੰਦੇ ਜੀ ਮर्याਦਾ ਜੀ ਨਹੀਂ ਸਿੰਘ ਸਾਹਿਬ ਰਾਜਸੀ ਮर्याਦਾ ਦੀ ਗੱਲ ਕੀਤੀ ਹੈ ਤੁਸੀਂ ਜਿਸ ਤਰ੍ਹਾਂ ਹੁਕਾ ਦੇ ਰਹੇ ਹੋ ਤੁਸੀਂ ਕੱਲ ਨੂੰ ਕਿਉਂਕਿ ਸਰੋਨੀ ਕਾਲੀ ਕਰਨੀ ਜਿਸ ਤਰੀਕੇ ਬਣਿਆ ਸੀ ਰਾਜਸੀ ਮर्याਦਾ ਨੂੰ ਟਾਈਮ ਰੱਖਣ ਵਾਸਤੇ ਲੇਕਿਨ ਅੱਜ ਜੇ ਇਸ ਤਰ੍ਹਾਂ ਦੇ ਤੋਂ ਨੇ ਅਜੋ ਬਿਆਨ ਇਹ ਜਿਸ ਤਰ੍ਹਾਂ ਜੋ ਹਾਲਾਤ ਨੇ ਉਹ ਨਹੀਂ ਨਜ਼ਰ ਆ ਗਿਆ ਕਿ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਵਾਂ ਕਾਲੀਦਲ ਸਿਰਜਿਆ ਜਾ ਸਕਦਾ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਤੁਸੀਂ ਜਾ ਰਹੇ ਦੇਖੋ ਇਹ ਆਕਾਲਪੁਰਖ ਤੇ ਹੁਕਮ ਚ ਹੈ ਜੀ ਉਹ ਆਕਾਲਪੁਰਖ ਨੂੰ ਕੀ ਪਾਉਂਦਾ ਹੈ ਕੀ ਨਹੀਂ ਪਾਉਂਦਾ ਇਹ ਤਾਂ ਆਕਾਲਪੁਰਖ ਹੀ ਜਾਣਦਾ ਹੈ ਪਰ ਮੈਂ ਇਨਾਂ ਕਾ ਜ਼ਰੂਰ ਕਹਿਣਾ ਚਾਹਾਂਗਾ ਕਿ ਸਿੱਖਾਂ ਦੀ ਰਾਸੀ ਹੋਣ ਦੀ ਪ੍ਰਤਨਿਤ ਇੱਕ ਜਮਾਤ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਪੰਜਾਬੀ ਔਰ ਪੰਥ ਦੀ ਪਹਿਲੀ ਧਾਰਕਣ ਦੇ ਲਈ ਜਿਹੜਾ ਹੈ ਪੀੜੀ ਤਰ੍ਹਾਂ ਜਿਹੜੀ ਹੈ ਉਹ ਤਿਆਰ ਪਰ ਤਿਆਰ ਹੋਵੇ ਔਰ ਉਹਦਾ ਹਰ ਲੀਡਰ ਨਿੱਜੀ ਲਾਲਸਾਵਾਂ ਤੋਂ ਉੱਠ ਕੇ ਪੰਜਾਬ ਪੰਜਾਬੀਅਤ ਤੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰੇ। ਆਹ ਵਾਲੇ ਜਿਹੜੇ ਕਾਜ਼ੀ ਦਰ ਦੇ ਹੁੰਦੇ ਦਰਾਂ ਦੀ ਚੋਣ ਹੁੰਦੀ ਆ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੁੰਦੀ। ਗੱਲ ਕਰ ਰਹੇ ਹਾਂ ਕਿ ਕਾਦੀ ਰਹਿ ਗਈ ਸੀ। ਹੁਣ ਆਪਣਾ ਆਧਾਰ ਖਵਾ ਚੁੱਕੀ ਵੀ। ਉਹ ਤਾਂ ਹੁਕਮਨਾਮੇ 'ਚ ਲਿਖਿਆ। ਜਦ ਇਹ ਤਾਂ ਸਰ ਜਿੱਦਾਂ ਜਿੱਦਾਂ ਪੜ੍ਹਦੀ ਹੋ ਜਾਂਦੀ ਸੀ ਜੀ। ਇਹ ਵੀ ਕਾਦੀ ਦਲ ਤਾਂ ਸਿੱਖਣੇ ਤਿਆਰ ਕੀਤਾ ਸੀ। ਬਿਲਕੁਲ ਜੀ ਸਮਾ ਪਾ ਕੇ ਨਾ ਜੀ ਜਦੋਂ ਪਾਣੀ ਵਗਦਾ ਵਗਦਾ ਜਦੋਂ ਖੜ ਜਾਂਦਾ ਨਾ ਜੀ ਤੇ ਫਿਰ ਉਹਦੇ ਚ ਮਸਕੂਟਣਾ ਸ਼ੁਰੂ ਹੋ ਜਾਂਦਾ ਤੇ ਫਿਰ ਉਹਨੂੰ ਤਬਦੀਲ ਕਰਨਾ ਪੈਂਦਾ ਤੇ ਉਹਦੀ ਫਿਰ ਤੋਂ ਉਹਦੇ ਚ ਰਵਾਨਗੀ ਪੈਦਾ ਕਰਨੀ ਪੈਂਦੀ ਹੈ ਹੁਣ ਰਵਾਨਗੀ ਪੈਦਾ ਕਰਨ ਦੀ ਲੋੜ ਹੈ ਫਿਰ ਇਹ ਖਤਮ ਹੋਏਗਾ ਜਿੰਦਾਂ ਸਾਹਿਬ ਲੱਗਦਾ ਕਿ ਉਹਦੇ ਲਈ ਸੱਦਾ ਪੱਤਰ ਆਇਆ ਜੀ ਤੁਹਾਨੂੰ ਨਹੀਂ ਮੈਨੂੰ ਜਦਦਾ ਸਾਹਿਬ ਸਾਰੇ ਹੋਰ ਪਾਰਟੀਆਂ ਦੇ ਲੋਕ ਹੁੰਦਾ ਹੈ ਇੱਕ ਇਹ ਕੁਇਮੈਂਟ ਦਾ ਸਮਝ ਸਿੰਘ ਸਾਹਿਬ ਜਿੱਦਾਂ ਹੁਣ ਦੁਬਾਰਾ ਚੋਣ ਹੋਣੀ ਆ ਪਰ ਤਾਂ ਉਹ ਤੇ ਦਾਰਾਂ ਦੀ ਜਿੱਤਰਾ ਉਹ ਕੋਣਾ ਮੋਆ ਸਪਰਤੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਉਹਨਾਂ ਦਾ ਆਣ ਵਾਲੇ ਦਿਨਾਂ 'ਚ ਪ੍ਰਧਾਨ ਤੇ ਦੂਜੀ ਚੋਣ ਹੋਣੀ ਆ ਤੁਸੀਂ ਕਿਹਨੂੰ ਸੁਣਿਆ ਹਾਂ ਦਿਓਗੇ ਕਿ ਜਿਹੜਾ ਚੁਗਵੀਰ ਵੱਲੋਂ ਜੇਕਰ ਪ੍ਰਧਾਨ ਖਲੋਦਾ ਤੇ ਉਹਦੇ ਬਰਾਬਰ ਖਲੋਣਾ ਚਾਹੀਦਾ ਕਿਸੇ ਨਾ ਕਿਸੇ ਦਾ ਪਹਿਲਾਂ ਹੀ ਕਿਹਾ ਹੈ ਕਿ ਜਿਹੜੀ VOTING ਹੋ ਰਹੀ ਆ ਸਾਰੀ BOXES ਹੋ ਰਹੀ ਆ ਤੇ BOXES ਵੋਟਾਂ ਦੇ ਨਾਲ ਜਿਹੜਾ ਅਸਲੀ ਪ੍ਰਧਾਨ ਕਿਵੇਂ ਬਣ ਸਕਦਾ ਹੈਗਾ ਬਣਦਾ ਹੀ ਨਹੀਂ ਬੋਕਸ ਬੂਟਾ ਦੇ ਨਾਲ ਬੋਕਸ ਪ੍ਰਧਾਨੀ ਬਣਦਾ ਹੈ ਕਮੰਦਾ ਸਾਰੀ ਚੰਗੋ ਜੱਦਰ ਸਾਹਿਬ ਇੱਕ ਆਖਰੀ ਸਵਾਲ ਹੈ ਕਾਫੀ ਨੰਮੀ ਵਾਰਤਾ ਹੋ ਗਈ ਹੈ ਲਗਾਤਾਰ ਤੁਹਾਡੇ ਤੇ ਇਹ ਇਲਜ਼ਾਮ ਲੱਗਦੇ ਰਹੇ ਕਿ ਤੁਸੀਂ ਸਿਆਸੀ ਲੋਕਾਂ ਦੇ ਨਾਲ ਤੁਹਾਡੀ ਕਾਫੀ ਬੈਠਣ ਉੱਠਣਾ ਗੱਲਬਾਤ ਹੁੰਦੀ ਹੈ ਅਮਿਤ ਸਾਹਿਬ ਨਾਲ ਉਹ ਅਸੀਂ ਵੀਡੀਓ ਸੀ ਦੇਖੀਆਂ ਅੱਜ ਤੁਸੀਂ ਨੀਦਰ ਸਾਹਿਬ ਦੇ ਨਾਲ ਬੈਠੇ ਹੋ ਇਥੋਂ ਜਾਣ ਤੋਂ ਬਾਅਦ ਹੋਰ ਸਿਆਸੀ ਸਫਾਵਾਂ ਜਿਹੜੀਆਂ ਨੇ ਤੇਜ਼ ਹੋਣਗੀਆਂ ਕੁਝ ਪਹਿਲਾਂ ਹੀ ਕਹਿ ਦਿਓ ਇਸ ਤੋਂ ਜੀ ਨੀਦਰ ਸਾਹਿਬ ਐਮ ਐਲ ਏ ਬਾਅਦ ਚ ਨੇ ਪਹਿਲਾਂ ਸਿੱਖ ਨੇ ਫਿਰ ਚੀਬਖਾਲ ਸਾਹਿਬ ਦਵਾਂ ਦੇ ਪ੍ਰੈਜ਼ੀਡੈਂਟ ਨੇ ਉਸ ਤੋਂ ਬਾਅਦ ਕਿਤੇ ਐਮਐਲਏ ਹੋਣਗੇ ਜੀ ਜੀ ਔਰ ਇੱਕ ਸਿੱਖ ਦਾ ਦੂਜੇ ਸਿੱਖ ਦੇ ਨਾਲ ਬੈਠਣਾ ਕੋਈ ਗੁਨਾਹ ਨਹੀਂ ਹੈ ਅੱਜ ਸਰਮੋਰ ਸਿੰਘ ਜਮਾਤ ਦੀ ਗੱਲ ਕਰ ਰਹੇ ਹੋ ਜਿਹੜੀ ਪੰਜਾਬ ਪੰਜਾਬੀਅਰ ਦੀ ਰਾਖੀ ਲਈ ਪੰਤੀ ਚੜਦੀ ਕਲਾਲੀ ਜਮਾਤ ਇੱਕ ਤਿਆਰ ਹੋਵੇ ਜੋ ਭਾਈ ਅੰਮ੍ਰਿਤਪਾਲ ਵੱਲੋਂ ਇੱਕ ਪਾਰਟੀ ਦਾ ਐਲਾਨ ਕੀਤਾ ਗਿਆ ਜਿਉਂ ਉਨ੍ਹਾਂ ਦੇ ਪਿਤਾ ਵੱਲੋਂ ਜਾਂ ਹੋਰ ਜੱਥੇਬੰਦੀਆਂ ਵੱਲੋਂ ਲੱਗਦਾ ਕਿ ਉਹ ਇਹਨਾਂ ਮਾਪਦੰਡਾਂ ਤੇ ਖਰੇ ਉਤਰਦੀ ਉਹ ਜੱਥੇਬੰਦੀ ਇਹ ਅਕਾਲ ਪੁਰਖ ਦੇ ਹੁਕਮ ਚ ਹੈ ਉਹਨਾਂ ਦੀ ਕਾਲਨਾ ਹੈ ਕਿੰਨੀ ਕਾਲਨਾ ਕਿੰਨੀ ਕਮਸ਼ਕਤ ਕਰਦੇ ਨੇ ਜੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਭ ਤੋਂ ਸਭ ਤੋਂ ਅਕਾਲ ਤਖਤ ਜਿਹੜੀ ਆ ਸਿੱਖਾਂ ਦੀ ਸੁਪਰੀਮ ਹੈ ਐਸਜੀਪੀਸੀ ਜਿਹੜੀ ਆ ਸਿੱਖਾਂ ਦੀ ਸਰਬੋਤਮ ਸੰਸਥਾ ਲੱਗਦਾ ਨਹੀਂ ਕਿ ਇਹ ਜਿਹੜਾ ਬਗਵਾਦ ਉੱਠਿਆ ਇੱਕ ਦੂਜੇ ਦੇ ਸਾਹਮਣੇ ਖੜਾ ਕਰ ਦਿੱਤਾ ਹੋਇਆ ਹੈ ਐਸਜੀਪੀਸੀ ਨੂੰ ਤੇ ਅਕਾਲ ਤਖਤ ਸਾਹਿਬ ਨੂੰ ਇੱਕ ਟਕਰਾਹ ਬਹੁਤ ਮੰਦ ਭਾਗ ਹੈ ਜੀ ਜਦੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਵੈਸੇ ਤਾਂ ਹੋਣਾ ਨਹੀਂ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਟਕਰਾ ਜਿਹੜਾ ਉਹ ਸੰਸਥਾਵਾਂ ਦੇ ਨਾਲ ਕਦੇ ਨਹੀਂ ਹੁੰਦਾ ਲੇਕਿਨ ਸੰਸਥਾਵਾਂ ਦੇ ਵਿੱਚ ਬੈਠੇ ਕੁਝ ਵਿਅਕਤੀ ਜਿਹੜੇ ਹੁੰਦੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਟਕਰਾ ਜਿਹੜਾ ਉਹ ਪਾ ਲੈਂਦੇ ਆ ਪਰ ਅਕਾਲ ਤਖਤ ਸਾਹਿਬ ਨਾਲ ਟਕਰਾਉਣਾ ਜਿਹੜਾ ਉਹ ਵਿਕਤੀਆਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ ਸੌਖੇ ਛੱਡਦੇ ਨਹੀਂ ਜੇਕਰ ਤੁਸੀਂ ਇਸ ਵੇਲੇ ਆਪਣੇ ਆਪ ਨੂੰ ਗੱਲਾਂ ਮਹਿਸੂਸ ਕਰ ਰਹੇ ਹੋ ਜਾਂ ਤੁਹਾਨੂੰ ਕਿ ਕੋਈ ਪੰਜ ਤਖਤ ਨੇ ਔਰ ਕਿਤੋਂ-ਕਿਤ ਇੱਕ ਜੱਥੇਦਾਰ ਦੇ ਖਿਲਾਫ ਜੇਕਰ ਐਸੀ ਕਾਰਵਾਈ ਹੈ ਤਾਂ ਉਹਨਾਂ ਤਖਤਾਂ ਦੇ ਜੱਥੇਦਾਰਾਂ ਨੂੰ ਤਾਂ ਉਹਦੇ ਨਾਲ ਕਰਉਣਾ ਚਾਹੀਦਾ ਤਾਂ ਅਹ ਦੇਖੋ ਬਾਕੀ ਧਕਤਾਂ ਦੇ ਜੇਥੇਦਾਰਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਮੇਰੇ ਨਾਲ ਨਹੀਂ ਔਰ ਮੈਨੂੰ ਇਸ ਗੱਲ ਦਾ ਇਲਮ ਹੈ ਜਾਣਕਾਰੀ ਸਿੰਘ ਸਾਹਿਬ ਤੁਹਾਨੂੰ ਤੇ ਕੈਂਡੀਡਟ ਵੀ ਸਿੰਘ ਨੂੰ ਸੰਗਤ ਜਿਹੜੀ ਆ ਪਤਾ ਲੱਗਦਾ ਸੋਸ਼ਲ ਮੀਡੀਆ ਤੋਂ ਵੀ ਉਸ ਤਰ੍ਹਾਂ ਵੀ ਵੀ ਕਾਫੀ ਟ੍ਰੇਨ ਕਰਦੀ ਹੈ ਤੇ لیکن اصلے ਜਿਹੜਾ ਖਾਲਸਾ ਪੰਥ ਤਾਂ ਭੰਬਲ ਘੁੱਸੇ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ ਮਤਲਬ ਐਸਡੀਪੀਸੀ ਦਾ ਉਹ ਵੇਖੇ ਜਾਂ ਅਕਾਲ ਤਖਤ ਸਾਹਿਬ ਦਾ ਵੇਖੇ ਜਥੇਦਾਰ ਦਾ ਵੇਖੇ ਯਾਨੀ ਵੀ ਸਿੰਘ ਹੋਣਾ ਦਾ ਵੇਖੇ ਜਾਂ ਤੁਹਾਡੀ ਗੱਲ ਸੁਣੇ ਇਸ ਵੇਲੇ ਕੀ ਸੁਨੇਹਾ ਕਿਉਂਕਿ ਕਲੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ ਤੁਹਾਡੇ ਵੱਲੋਂ ਵੀ ਯਾਨੀ ਤੇ ਇੱਥੇ ਹੈ ਹੀ ਨਹੀਂ ਅਰ ਸਿੰਘ ਸਿੱਖ ਪੰਥ ਜੀ ਹਾਂ ਜੀ ਆ ਗਿਆ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਪਲੇਟਫਾਰਮ ਹੈ ਔਰ ਸ੍ਰੀ ਅਕਾਲ ਤੱਕ ਸਾਹਬ ਸਾਡਾ ਸਰਮੌਰ ਹੈ ਔਰ ਸਿੱਖਾਂ ਨੂੰ ਗੁਰੂ ਗ੍ਰੰਥ ਗੁਰੂ ਪੰਥ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਸਰ ਦੀ ਰਿਪੋਰਟ ਹੋਈ ਨੌਜਵਾਨਾਂ ਦੇ ਕੇਸ ਕਤਲ ਕੀਤੇ ਗਏ ਹਨ ਉਹਨਾਂ ਦੇ ਕਾਰਨ ਇਹ ਮੰਦ ਭਾਗ ਹੈ ਜੀ ਬਹੁਤ ਮੰਦ ਭਾਗ ਹੈ ਕਿ ਉਹਨਾਂ ਦੇ ਨੌਜਵਾਨ ਮੈਨੂੰ ਪੱਕੀ ਜਾਣਕਾਰੀ ਨਹੀਂ ਕਿ ਕੀਤੇ ਹੈ ਮੀਡੀਆ ਤੋਂ ਪਤਾ ਲੱਗਿਆ ਹੈ ਲੇਕਿਨ ਜੋ ਵੀ ਹੋਇਆ ਬਹੁਤ ਤੁਸੀਂ ਸਹਿ ਲੱਗਦਾ ਹੈ ਸਰਕਾਰਾਂ ਨੂੰ ਜਿਹੜੇ ਬੱਚੇ ਰਿਪੋਰਟ ਹੋ ਕੇ ਆ ਰਹੇ ਉਹਨਾਂ ਦੀ ਰੀਹੈਬਿਟੇਸ਼ਨ ਲਈ ਕੋਈ ਫੈਸਲਾ ਮੈਂ ਤਾਂ ਕਿਹਾ ਜੀ ਕਿ ਉਹਨਾਂ ਦੇ ਮੁੜ ਪਸੇਵੇ ਦਾ ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਅੱਜ ਵੀ ਅਸੀਂ ਇਸ ਕਰਕੇ ਬੈਠੇ ਆਂ ਕਿ ਕਿਉਂ ਨਾ ਪਹਿਲੀ ਕਲਾਸ ਤੋਂ ਬੱਚਿਆਂ ਨੂੰ ਜਿਹੜਾ ਉਹ ਪ੍ਰੋਫੈਸ਼ਨਲ ਜਿਹੜੀ ਆ ਕੋਈ ਸਿੱਖਿਆ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਜਾਏ। ਜੇ ਤੁਹਾਡੇ ਨਾਲ ਬੈਠੇ ਨੇ ਕੀ ਕਿਹੜੀ ਸੰਸਥਾ ਦੀ ਬਹੁਤ ਵੱਡੀ ਸੰਸਥਾ ਜਿਹੜੀ ਕਿਸੇ ਗੱਲ ਕਹਿਣ ਪਹਿਲੀ ਜਮਾਤ ਤੋਂ ਹਾਂ ਤਾਂ ਹੀ ਅਸੀਂ ਮੀਟਿੰਗ ਬੁਲਾਈ ਜਾਈ ਤਾਂ ਹੀ ਅਸੀਂ ਬੈਠੇ ਹਾਂ। ਸਿੰਘ ਸਾਹਿਬ ਇੱਕ ਗੱਲ ਹੋਰ ਹੈ ਕਿ ਕਹਿੰਦੇ ਰਗਵੀਰ ਸਿੰਘ ਜੀ ਨੇ ਇੱਕ ਭਾਵਕ ਪੋਸਟ ਪਾਈ ਸੀ ਕਿ ਮੇਰਾ ਮਨ ਬੜਾ ਦੁਖੀ ਹੈ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਸਵਾਵਾ ਤੋਂ ਲਾਂਭੇ ਕਰ ਦਿੱਤਾ ਗਿਆ। ਕੀ ਹੁਣ ਬੁਲਾਕਾ ਕਰੋਗੇ ਕਹਿੰਦੇ ਰਗਵੀਰ ਸਿੰਘ ਜੀ ਸਿੰਘ ਸਾਹਿਬ ਜੀ ਦਾ ਉਹ ਕਥਨ ਜਿਹੜਾ ਨਾ ਜੀ ਉਹ ਦੁਨੀਆ ਦੇ ਵਾਸਤੇ ਸਿੱਖਾਂ ਦੀ ਭਾਵਨਾਵਾਂ ਦੀ ਪ੍ਰਤੀਨਿਧ ਕਰਦਾ ਸੀ ਪ੍ਰਤੀਨਿਧਤਾ ਕਰਦਾ ਸੀ ਉਹ ਇਕੱਲੇ ਉਹਨਾਂ ਦੇ ਸ਼ਬਦ ਨਹੀਂ ਸੀ ਉਹ ਦੁਨੀਆ ਭਰ ਦੇ ਵਿੱਚ ਬੈਠੇ ਹਰ ਸੋਹਰਦ ਸਿੱਖ ਦੇ ਉਹ ਲਫ਼ਜ਼ ਤੇ ਮੁਲਾਕਾਤ ਕਰੋਗੇ ਜੰਮੇ ਗੁਰੂ ਜੀ ਨਾਲ ਮੁਲਾਕਾਤ ਕਰਨੀ ਕੋਈ ਗੁਨਾਹ ਥੋੜੀ ਹੈ ਸਾਡਾ ਪ੍ਰੇਮ ਪਿਆਰ ਹੈ ਰਹੇਗਾ ਰਹੇਗਾ ਔਰ ਅਸੀਂ ਕੁਮਰਦੇ ਤੰਮ ਤੱਕ ਇਕੱਠੇ ਰਹਾਂਗੇ ਵਾਹਿਗੁਰੂ ਕਰੇ ਸਕੂਲਾਂ ਦੇ ਅੱਛੇ ਕਿਤੇ ਨੇ ਭਾਵਾਂ ਜਿਆਦਾ ਨੇ ਬੜੇ ਕੀਤੇ ਨੇ ਪਰ ਸਾਡਾ ਉਹਨਾਂ ਦਾ ਮੂੰਹ ਇਧਰ ਤੇ ਪਰ ਕਾਲਪੁਰਖ ਥੋੜਾ ਜਿਹਾ ਕਲੀਅਰ ਕਰ ਦਿਓ ਕਿਹੜੇ ਜਤਨ ਜੀ ਤੁਸੀਂ ਕੱਲ ਇਹ ਅਧੂਰੀ ਰਹਿ ਗਈ ਜਿਹੜੀ ਜਿਹੜੀ ਮਤਲਬ ਚਲਦੇ ਰਹਿੰਦੇ ਆ ਬਿਆਨ ਆ ਗਿਆ ਜੂਨੀਅਨ ਬਣਾ ਲੀਜੀ ਇਹਨਾਂ ਨੇ ਫਲਾਨਾ ਕਰ ਲਿਆ ਜੀ ਇਕੱਠੇ ਹੋ ਗਏ ਜੀ ਇਕੱਠੇ ਤਾਂ ਰਹਿਣੇ ਚਾਹੀਦੇ ਜਥੇਦਾਰਾਂ ਨੂੰ ਬਿਲਕੁਲ ਤਾਂ ਲੱਗਦਾ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ ਕਿ ਪੰਜੇ ਜਥੇਦਾਰਾਂ ਦੇ ਵਿੱਚ ਇੱਕ ਸੁਰਤਾ ਹੈ ਪਰ ਕੀ ਆਏ ਜਾ ਰਹੇ ਆ ਕਿ ਬੜੀ ਮਾੜੀ ਗੱਲ ਹੈ ਜੀ ਪੰਜੇ ਜਥੇਦਾਰਾਂ ਚ ਇੱਕ ਸੁਰਤਾ ਹੋ ਗਈ ਹੈ ਇਹ ਸਮਝਦੀ ਗੱਲ ਹਨਾ ਕਦਰ ਸਾਹਿਬ ਉਹ ਵੀਡੀਓ ਜਿਹੜੀ ਰਿਲੀਜ਼ ਹੋਈ ਸੀਗੀ ਉਹਦੇ ਬਾਰੇ ਕੋਈ ਦੱਸ ਸਕਦੇ ਹੋ ਕਿ ਹਾਲੇ ਤੱਕ ਤੁਹਾਡੇ ਕੋਲ ਕੀ ਪਹੁੰਚੀ ਹੈ ਇਨਫੋਰਮੇਸ਼ਨ ਕਿ ਉਹ ਕਿਹਨੇ ਕੀਤੀ ਕਿ ਕਿਦਰ ਸਾਹਿਬ ਨੂੰ ਪਤਾ ਲੱਗਿਆ ਕਿ ਉਹ ਜਾਣਬੁੱਝ ਕੇ ਰਵੀਂਤ ਸਿੰਘ ਹੋਰਾਂ ਦੇ ਉੱਤੇ ਇਲਜ਼ਾਮ ਲਵਾਏ ਜਾ ਰਹੇ ਸੀਗੇ ਕਿ ਜਾਣਬੁੱਝ ਕੇ ਉਹਨਾਂ ਨੇ ਲਵਾਏ ਹੋਏ ਹੋ ਸਕਦਾ ਜੀ ਹੋ ਸਕਦਾ ਉਹ ਕੈਮਰਾ ਹੀ ਲੱਗਿਆ ਹੋਵੇ ਉਹ ਜੇਬ ਦੇ ਨਾਲ ਦੀ ਕਿਉਂਕਿ ਸੁਭਾਅ ਹੁੰਦਾ ਨਾ ਬੰਦੇ ਦਾ ਜੀ ਕਿ ਅੰਦਰ ਖਾਤੇ ਗੁਪਤ ਰੂਪ ਚ ਵੀਡੀਓ ਰਿਕਾਰਡ ਕਰਨੀ ਹੋ ਸਕਦਾ ਕਿਸੇ ਨੇ ਕੈਮਰਾ ਲਗਾਇਆ ਹੋਵੇ ਜੀ ਜੀ ਸਿੰਘ ਸਾਹਿਬ ਜੀ ਪੂਰੀ ਵੀਡੀਓ ਜੀ ਪੂਰੀ ਵੀਡੀਓ ਵਿਚ ਜਾਰੀ ਹੋਣੀ ਚਾਹੀਦੀ ਜਨਤਾ ਕੋ ਨਹੀਂ ਚਾਹੀਦੀ ਵੀਡੀਓ ਚਾਹੀਦੀ ਤੁਸੀਂ ਕੋਈ ਪੱਤਰ ਤਾਂ ਲਿਖੋਗੇ ਇੱਕ ਕਥਨ ਇੱਕ ਕਥਨ ਸੁਣਾਵਾਂ ਮੈਂ ਉਹਦੇ ਚ ਮੈਂ ਗਿਆਨੀ ਸੁਲਤਾਨ ਸਿੰਘ ਜੀ ਨੂੰ ਕਿਹਾ ਜਿਵੇਂ ਗਿਆਨੀ ਰਗਵੀਰ ਸਿੰਘ ਜੀ ਦੀ ਰਿਕਾਰਡਿੰਗ ਕਰ ਲਈ ਗਈ ਜੇ ਤੁਹਾਡੇ ਕੋਲ ਆ ਕੇ ਇਹ ਸਾਹਮਣੇ ਬੈਠੇ ਸ਼ੱਕਰ ਰਿਕਾਰਡਿੰਗ ਕਰਦੇ ਤੁਸੀਂ ਕੀ ਕਰਦੇ ਉਹ ਕਹਿੰਦਾ ਮੈਂ ਟਾਲ ਲੈਣਾ ਫੜ ਕੇ ਉੱਥੇ ਉਹ ਵੀ ਰਿਲੀਜ਼ ਹੋਣੀ ਚਾਹੀਦੀ ਸੀ ਚਲੋ ਜੀ ਸੋ ਤਾਂ ਸਿੰਘ ਸਾਹਿਬ ਜੀ ਸਿੱਖ ਬਿੱਤੇ ਕੋ ਬੋਰਡ ਨੂੰ ਲਾ ਕੇ ਪਿਆ ਉਹ ਤਾਂ ਨੂੰ ਲਾ ਦਿੱਤਾ ਤਿਆਰ ਜਿਵੇਂ ਸਾਡੇ ਜੋਧੇ ਜੱਜੇਦਾਰ ਨੇ ਸ਼ਰਮ ਨੇ ਆਪਾਂ ਜਿਹੜੇ ਪੱਛੀ ਖਾਲਸਾ ਜਵਾਨ ਨੂੰ ਅੱਗੇ ਲਾਇਆ ਸੀ ਉਹਦੇ ਸਕੋਨ ਦੇ ਵਿੱਚ ਨੰਬਰ ਨਵਾਉਂਗੇ ਉਹਨਾਂ ਦਾ ਉੱਤੇ ਉਹ ਚੱਲ ਰਹੀ ਹੈ ਜੀ ਉਹਦੀ ਵੀ ਗੱਲ ਅਸੀਂ ਕਰਦੇ ਹਾਂ ਚੱਲ ਰਹੀ ਹੈ ਕੀ ਲੱਗਦਾ ਕਿ ਉਹਦੇ ਚੀ ਕੁਝ ਹੋਣਾ ਚਾਹੀਦਾ ਸੀ ਸਰ ਬਣਾ ਚਾਹੀਦਾ ਕੱਲ ਦੇਖਣਾ ਖਬਰ ਚੱਲ ਰਹੀ ਸੀ ਕਿ ਚੈਨੀ ਸੁਲਤਾਨ ਸਿੰਘ ਜੀ ਨੇ ਇਸਤੀਫਾ ਦਿੱਤਾ ਹੈ ਕੀ ਲਾਭ ਮਿਲੇਗਾ ਜੀ ਸਿੱਖਰ ਦੇ ਬੋਰਡ ਸਰ ਹਾਲਾਂਕਿ ਬਹੁਤ ਵੱਡਾ ਲਾਭ ਮਿਲ ਗਿਆ ਜੀ ਅਸੀਂ ਆਪਣਾ ਸਿਲੇਬਸ ਤਿਆਰ ਕਰ ਸਕਾਂਗੇ ਸਰ ਜੈਜਦਨ ਸਰ ਗੱਲ ਨਹੀਂ ਰਕबीर ਸਿੰਘ ਜੈਨੀ ਸੁਲਤਾਨ ਸਿੰਘ ਘਰੋਂ ਦੇ ਇਸਤੀਫੇ ਦੀ ਬੜੀ ਚਰਚਾ ਚੱਲ ਰਹੀ ਹੈ ਨਹੀਂ ਉਹ ਫੇਕ ਸੀਗੀ ਪਰ ਅੱਜ ਜਿਹਸਾ ਉਹਨਾਂ ਬਿਆਨ ਤੁਸੀਂ ਦਿੱਤਾ ਲੱਗਦਾ ਕਿ ਅੱਜ ਉਹ ਸੱਚੋ-ਸੱਚ ਨਹੀਂ ਨਹੀਂ ਇਹ ਤਾਂ ਕੋਈ ਗੱਲ ਨਹੀਂ ਤੁਹਾਡੀ ਜਿਹੜੀ ਸੀ ਜਾਣਕਾਰੀ ਸਾਂਝੀ ਕੀਤੀ ਢਾਣ ਵਾਲੀ ਲੱਗਦਾ ਕਿ ਜੈਨੀ ਸੁਲਤਾਨ ਸਿੰਘ ਦਾ ਨੰਬਰ ਲੱਗ ਜਾ ਜਲ ਸਾਚੋਂ ਵਾਲਾ ਜੀ ਕਥਨ ਆ ਇਹ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਇਹਨਾਂ ਨਾਲ ਨਹੀਂ ਜਾਂਦੀ ਛੋਟੀ ਨਹੀਂ ਠੀਕ ਹੈ ਜੀ ਧੰਨਵਾਦ ਠੀਕ ਹੈ ਜੀ ਥੈਂਕ ਯੂ ਜੀ ਓਕੇ ਚਲੋ